ਕਿਸੇ ਨੇ ਆਈਫੋਨ ਰੱਖਣਾ ਹੈਗਾ, ਆਈਫੋਨ ਨਹੀਂ ਰੱਖ ਸਕਦਾ, ਪੈਸਾ ਨਹੀਂ ਹੁੰਦਾ।
2500 ਰੁਪਏ ਦੇ ਵਿੱਚ ਆਈਫੋਨ ਜੀ।
2500 ਰੁਪਏ ਦੇ ਵਿੱਚ ਆਈਫੋਨ। ਬਾਈ, 20 ਰੁਪਏ ਦਾ ਗਲਾਸ ਕਿਸੇ ਵੀ ਫੋਨ ਤੇ ਤੁਸੀਂ ਲਗਵਾਉਣਾਗਾ, 20 ਰੁਪਏ ਦੀ ਡਾਟਾ ਕੇਬਲ ਤੇ 30 ਰੁਪਏ ਦੇ ਹੈੱਡਫੋਨ।
ਹਾਂਜੀ, ਬਿਲਕੁਲ ਜੀ।
ਕਵਰ ਕਿੰਨੇ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈਗਾ?
50 ਰੁਪਏ ਤੋਂ ਸ਼ੁਰੂ ਜੀ ਕਵਰ।
ਤੇ ਇੱਕ ਆਹ ਸਪੈਸ਼ਲ ਚੀਜ਼ ਆ ਗਈ, ਜਿਹੜੇ ਤੁਹਾਡੇ ਦੋਸਤ ਚੋਰੀਓਂ ਮੋਬਾਈਲ ਰੱਖਣਾ ਚਾਹੁੰਦੇ ਨੇ, ਸਿਰਫ 3 ਇੰਚ ਦਾ ਮੋਬਾਈਲ ਹੈਗਾ। ਬੈਟਰੀ ਕਿੰਨਾ ਟਾਈਮ ਕੱਢੂਗਾ?
24 ਘੰਟੇ ਬੈਟਰੀ ਕੱਢੂਗਾ ਜੀ, ਫੁੱਲ ਜ਼ਿੰਮੇਵਾਰੀ ਹੈ।
ਡਬਲ ਸਿਮ, ਚਿੱਪ ਪੈਂਦੀ ਹੈਗੀ, ਗਾਣੇ ਚੱਲਣਗੇ।
ਹਾਂਜੀ ਹਾਂ, ਹਾਂਜੀ ਹਾਂ, ਚੱਲਣਗੇ।
ਤੇ ਹੈ ਕਿੰਨੇ ਦਾ ਹੈਗਾ?
ਓਨਲੀ 1300 ਰੁਪਏ ਦਾ ਜੀ।
ਜੇ ਕਿਸੇ ਨੇ ਬਾਹਰ ਬੈਠੇ ਨੇ ਮੰਗਵਾਉਣਾ ਹੋਵੇ ਇੰਡੀਆ 'ਚ?
ਮਿਲ ਜੂਗਾ ਜੀ।
ਡਿਲੀਵਰੀ?
ਫ੍ਰੀ ਹੈ ਜੀ, ਬਿਲਕੁਲ।
ਡਿਲੀਵਰੀ ਵੀ ਫ੍ਰੀ। ਚੱਕੋ ਬਈ ਇਸ ਤਰ੍ਹਾਂ ਦੀਆਂ। ਬਾਕੀ ਆ ਕਾਰਾਂ ਆਈਆਂ ਨਾਲ ਤਾਂ ਕਾਰ ਨਾਲ ਇਹ 'ਚ ਗਾਣੇ ਚੱਲਦੇ ਨੇ, ਪੈਨ ਡਰਾਈਵ ਪੈਂਦੀ ਹੈਗੀ।
ਹਾਂਜੀ, ਬਿਲਕੁਲ ਜੀ।
ਇਹ ਕੀ ਰੇਂਜ ਦੀ ਆ?
ਇਹ ਮਿਲ ਜੂਗੀ ਜੀ 550 ਰੁਪਏ।
ਜਿਵੇਂ ਕੋ ਸਪੀਕਰ ਜਾਂ ਪਿਆ, ਕੋਈ ਸਬਜ਼ੀ ਵੇਚਣ ਵਾਲਾ ਲੈ ਲੈਣਾ ਜਾਂ ਊਂ ਲੈਣਾ ਕਿਸੇ ਨੇ?
400, 450 ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਬਸ?
ਹਾਂਜੀ, ਓਨਲੀ।
ਤੇ ਇੱਕ ਆ ਗਿਆ ਬਾਈ, ਕਿਸੇ ਨੇ ਆਈਫੋਨ ਰੱਖਣਾ ਹੈਗਾ, ਆਈਫੋਨ ਨਹੀਂ ਰੱਖ ਸਕਦਾ, ਪੈਸਾ ਨਹੀਂ ਹੁੰਦਾ।
2500 ਰੁਪਏ ਦੇ ਵਿੱਚ ਆਈਫੋਨ ਜੀ।
2500 ਰੁਪਏ ਦੇ ਵਿੱਚ ਆਈਫੋਨ। ਇਧਰੋਂ ਤਾਂ ਦੇਖੋ ਜਮਾ ਐਨ 16 ਪ੍ਰੋ ਵਰਗਾ ਤੇ ਇਧਰੋਂ ਸੁੱਚਾਂ ਵਾਲਾ ਹੈਗਾ। ਹੋਰ ਕਿਸੇ ਨੇ ਕੋਈ ਵੀ ਕਵਰ ਲੈਣਾ ਹੋਵੇ, ਕਵਰ 50 ਰੁਪਏ ਤੋਂ ਸਟਾਰਟ ਹੋ ਜਾਂਦਾ। ਜਿਵੇਂ ਆਹ ਹੈੱਡਫੋਨ ਨੇ, ਕਿੰਨੇ ਦੇ ਨੇ?
ਇਹ ਹੈੱਡਫੋਨ Samsung ਦੇ 6500 ਰੁਪਏ ਦੇ ਆਉਂਦੇ ਨੇ, ਉਹਦੀ ਬਿਲਕੁਲ ਫਸਟ ਕਾਪੀ, 6 ਮਹੀਨੇ ਗਾਰੰਟੀ ਦੇ ਵਿੱਚ 1200 ਰੁਪਏ ਦੇ ਨੇ ਜੀ।
ਪੁਰਾਣੇ ਮੋਬਾਈਲਾਂ ਦੇ ਜਿਹੜੇ ਖਰਾਬ ਹੋ ਜਾਂਦੇ, ਰਿਪੇਅਰ ਕਰ ਦਿੰਦੇ ਹੋਗੇ?
ਬਿਲਕੁਲ ਰਿਪੇਅਰ ਜੀ। ਜਿਵੇਂ ਮੋਬਾਈਲਾਂ ਦੇ ਫੋਲਡਰ ਪਾਉਣੇ ਆ, ਦੇਖੋ ਬਾਜ਼ਾਰ ਦੇ ਵਿੱਚ 1500 ਲੈਂਦੇ ਨੇ, ਹੋਰ 1000 ਰੁਪਏ ਤੋਂ ਫੋਲਡਰ ਸਟਾਰਟ ਹੋ ਜਾਂਦੇ ਜੀ ਆਪਣੇ ਕੋਲ, ਜਿਵੇਂ ਆ ਪਾਏ ਹੋਏ ਨੇ ਦੇਖੋ।
ਵਧੀਆ ਜ਼ਿੰਮੇਵਾਰੀ ਵਾਲਾ ਕੰਮ ਕਰੋਗੇ?
ਪੂਰਾ ਜੀ ਪੂਰਾ, ਸਾਰੀਆਂ ਮਸ਼ੀਨਾਂ ਵਾਲਾ ਕੰਮ ਹੈ। ਕੋਈ ਬੈਕ ਚੇਂਜ ਕਰਾਉਣੀ ਹੈ, ਆਈਫੋਨ ਦਾ ਸਪੈਸ਼ਲ ਕੰਮ, ਕੋਈ ਲੈਮੀਨੇਸ਼ਨ ਕਰਾਉਣੀ ਹੈ ਸਪੈਸ਼ਲ।
ਹਾਂ, ਅੱਛਾ, ਕਰ ਦੋਗੇ?
ਹਾਂਜੀ, ਆਟੋ ਕਟਿੰਗ ਲੈਮੀਨੇਸ਼ਨ ਆ ਪਈ ਹੈ ਜੀ। ਦੇਖੋ, ਇਹ ਆਟੋ ਕਟਿੰਗ ਲੈਮੀਨੇਸ਼ਨ ਆ, ਸਭ ਕੁਝ ਹੈ ਜੀ।
ਇੱਕ ਜਿਵੇਂ ਆਹ ਮੋਬਾਈਲ ਆ ਗਿਆ, ਆਹ ਮੋਬਾਈਲ ਨਾ ਕੁਝ ਵੱਖਰਾ ਹੀ ਆ ਬਈ, ਤੁਹਾਨੂੰ ਦਿਖਾਉਣਾਗਾ। ਮੋਬਾਈਲ ਤਾਂ ਬਹੁਤ ਦੇਖੇ ਨੇ, ਪਰ ਆਹ ਮੋਬਾਈਲ ਆ ਪੱਖੇ ਵਾਲਾ ਹੈ।
ਬਿਲਕੁਲ ਜੀ।
ਆਹ ਵੇਖੋ, ਇਹ 'ਚ ਪੱਖਾ ਲੱਗਦਾ ਹੈ, ਗਰਮੀ ਹੈਗੀ ਤਾਂ ਹਵਾ ਵੀ ਦੇਊਗਾ।
ਦਊਗਾ ਜੀ, ਬਿਲਕੁਲ।
ਆਹ ਚੈੱਕ ਕਰ ਲਓ, ਚੱਲੂਗਾ ਇਹ ਕਿੱਥੋਂ ਚੱਲੂਗਾ। ਤੇ ਪਹਿਲਾਂ ਸਭ ਤੋਂ ਪਹਿਲਾਂ ਟਾਰਚ ਦੇਖੋ ਕਿੰਨੀ ਵਧੀਆ ਹੈਗੀ, ਫਿਰ ਇਹਦੇ ਸਪੀਕਰ ਨੇ, ਗਾਣੇ ਸੁਣ ਸਕਦੇ ਹੋਗੇ, ਪਾਵਰ ਬੈਂਕ ਦਾ ਵੀ ਕੰਮ ਦੇਊਗਾ।
ਪਾਵਰ ਬੈਂਕ ਆ।
ਇਹ ਹੈ ਕਿੰਨੇ ਦਾ ਹੈਗਾ?
ਇਹ ਓਨਲੀ ਲਾਵਾਂਗੇ ਜੀ 1800 ਰੁਪਏ ਵਿਦ ਡਿਲੀਵਰੀ ਫ੍ਰੀ ਜੀ।
ਬੈਟਰੀ ਕਿੰਨਾ ਟਾਈਮ ਕੱਢ ਜੂ ਇਹ?
ਬੈਟਰੀ 1 ਮਹੀਨੇ ਦਾ ਬੈਕਅਪ ਹੈ ਜੀ ਇਹਦਾ।
ਇੱਕ ਮਹੀਨਾ ਬੈਟਰੀ ਕੱਢੂ ਬਾਈ। ਆਹ ਫੋਨ ਆ ਚੈੱਕ ਕਰ ਲਓ, ਜੇ ਕਿਸੇ ਨਾਲ ਲੜਾਈ ਝਗੜਾ ਹੁੰਦਾ ਤੇ ਇੱਟ ਵਾਂਗੂ ਬੱਗਮਾ ਮਾਰ ਮੱਥੇ 'ਚ, ਬੇਹੋਸ਼ ਕਰ ਦੂ ਅਗਲੇ ਨੂੰ।
ਉੱਥੇ ਵੀ ਕੰਮ ਆਊ। ਬਿਲਕੁਲ ਜੀ, ਬਿਲਕੁਲ।
ਹੋਰ ਆਹ ਦੇਖ ਲਓ ਕਵਰ ਵਗੈਰਾ ਤੁਸੀਂ, ਹੋਰ ਚੀਜ਼ਾਂ ਦਿਖਾਈਏ ਕੀ ਆ?
ਕਵਰ ਦੇ ਵਿੱਚ ਆਈਟਮ ਬਹੁਤ ਮਿਲ ਜੂ ਜੀ।
ਤੇ ਹੋਰ ਕੀ ਕੀ ਚੀਜ਼ਾਂ ਨੇ ਆਪਣੇ ਲਵੇ?
ਹੋਰ ਆਪਣੇ ਕੋਲ ਹੋਲਸੇਲ ਅਸੈਸਰੀ ਦਾ ਕੰਮ ਸਾਰਾ ਜੀ, ਪੁਰਾਣੇ ਫੋਨ ਲੈਣੇ ਆ, ਦੇਣੇ ਆ, ਉਹ ਸਾਰਾ ਕੰਮ ਹੈ ਜੀ।
ਹਾਂਜੀ,
ਸਾਰੇ ਕੰਮ ਨੇ, ਜਿਵੇਂ ਆ ਮੋਬਾਈਲ ਸਟੈਂਡ ਆ, ਵਧੀਆ ਤੋਂ ਵਧੀਆ ਨਵੇਂ ਮਾਡਲ ਚ ਆਏ ਨੇ, 250 ਰੁਪਏ ਰੇਂਜ ਚ ਸਿਰਫ।
ਬਸ ਆਨਲਾਈਨ ਹੀ ਭੇਜ ਦੋਗੇ?
ਬਿਲਕੁਲ ਜੀ। ਆਨਲਾਈਨ ਸਭ ਕੁਝ ਭੇਜ ਦਾਂਗੇ ਜੀ। ਕੋਈ ਡਾਟਾ ਕੇਬਲ, ਕੋਈ ਐ ਨਿੱਕਾ ਜਿਹਾ ਸਪੀਕਰ ਚਾਹੀਦਾ, ਕੋਈ ਐਦਾਂ ਦੀ ਆਈਟਮ ਚਾਹੀਦੀ ਆ।
ਆਹ ਸਪੀਕਰ ਦਾ ਕਿੰਨੇ ਕੁ ਦਾ ਹੈਗਾ?
ਇਹ ਸਪੀਕਰ 450 ਦਾ ਜੀ। ਇਹ ਬਲੂਟੁੱਥ ਨਾਲ ਅਟੈਚ ਹੋਊਗੀ ਜੀ, ਇਹ ਚ ਪੈਨ ਡਰਾਈਵ ਪਊਗੀ, ਸਾਰਾ ਕੁਝ ਪਊਗਾ। 550 ਦਾ ਜੀ।
ਬੈਟਰੀ ਬੈਕਅਪ ਕਿੰਨੇ ਕੁ ਦਾ ਇਹਦਾ ਫਿਰ?
ਬੈਟਰੀ ਬੈਕਅਪ ਨਾਰਮਲੀ 4-5 ਘੰਟੇ ਹੁੰਦਾ ਹੀ ਹੁੰਦਾ ਜੀ।
4-5 ਘੰਟੇ ਕੱਢੂ ਵਧੀਆ।
ਹਾਂਜੀ।
ਆਹ ਮੋਬਾਈਲ ਪਏ ਨੇ ਸਾਰੇ ਤਰ੍ਹਾਂ, ਤੁਸੀਂ ਚੈੱਕ ਕਰੋ। ਆਹ ਹੈੱਡਫੋਨ ਆ ਗਏ।
ਇਹ ਹੈੱਡਫੋਨ ਜਿਵੇਂ 150 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ, 130 ਰੁਪਏ ਤੋਂ i12 ਦੀ ਸਟਾਰਟਿੰਗ ਹੈ।
ਇੱਕ
ਜਦੋਂ ਮਰਜ਼ੀ ਲੈ ਕੇ ਜਾ ਸਕਦੇ ਹੋ, 130 ਤੋਂ ਸ਼ੁਰੂ।
ਬਲੂਟੁੱਥ ਵਾਲੇ?
ਬਿਲਕੁਲ ਜੀ।
ਆਹ ਹੈੱਡਫੋਨ ਬਾਈ 130 ਰੁਪਏ ਦੇ ਨੇ ਸਿਰਫ, ਚੈੱਕ ਕਰ ਲਓ ਆਦੇ।
ਉਹ ਕੰਮ ਨਹੀਂ ਜੀ ਆਪਣਾ ਵੀ ਰੇਟ ਦੇ ਕੇ ਤੁਹਾਨੂੰ ਚੀਜ਼ ਨਹੀਂ ਮਿਲੂ, ਜਿਹੜੀ ਚੀਜ਼ ਬੋਲੀ ਹੋਊਗੀ ਉਹ ਚੀਜ਼ ਮਿਲੂਗੀ।
ਜੇ ਨਾ ਮਿਲੀ?
ਨਾ ਮਿਲੀ, 1 ਲੱਖ ਰੁਪਇਆ ਇਨਾਮ ਹੈ ਜੀ।
ਆ ਚੱਕੋ ਬਾਈ, ਜਿਹੜਾ ਰੇਟ ਵੀਡੀਓ 'ਚ ਬੋਲਿਆ ਉਹੀ ਰੇਟ ਤੁਹਾਨੂੰ ਚੀਜ਼ ਮਿਲੂਗੀ।
ਮਿਲੂਗੀ।
ਤੇ ਮਿਲੂਗੀ ਮਿਲੂਗੀ। ਆ ਜਿਵੇਂ ਆ ਬਾਅਦ ਚ ਆ ਗਈ ਅਲਟਰਾ ਵਾਚ, ਇਹ ਕਿੰਨੇ ਦੀ ਹੈਗੀ?
ਇਹ ਅਲਟਰਾ ਵਾਚ ਦੇ ਦਾਂਗੇ ਜੀ ਤੁਹਾਨੂੰ 450 ਰੁਪਏ ਦੀ।
ਬਸ?
ਤੁਹਾਨੂੰ ਸਾਰੇ ਪੰਜਾਬ ਦੇ ਵਿੱਚੋਂ ਚੈਲੰਜ ਆ, 450 ਰੁਪਏ ਜੇ ਕੋਈ ਵੋਚ ਦੇ ਦੇ ਤਾਂ ਫ੍ਰੀ ਹੈ ਜੀ, ਕਿਉਂਕਿ ਇਹ ਲੋਟ ਦਾ ਰੇਟ ਆ 450।
ਜਿਵੇਂ ਆਹ ਹੈੱਡਫੋਨ ਆ ਗਏ, ਕਿਹੜੇ ਨੇ?
ਇਹ ਆ ਗਏ ਜੀ ਪਾਵਰ ਬੈਂਕ ਵਾਲੇ ਹੈੱਡਫੋਨ, ਨਾਰਮਲੀ ਦੇ ਦਾਂਗੇ 450 ਰੁਪਏ ਦੇ ਜੀ।
ਪਾਵਰ ਬੈਂਕ ਵੀ ਹੈ ਤੇ ਹੈੱਡਫੋਨ ਵੀ ਨੇ।
ਹਾਂਜੀ।
ਆ ਚੈੱਕ ਕਰ ਲਓ।
ਬਹੁਤ ਹੀ ਘੈਂਟ ਕੁਆਲਿਟੀ ਹੈ ਇਹਦੀ, 450 ਜੀ।
450 ਦੇ।
ਨੈਕ ਬੈਂਡ ਹੈ ਜੀ, ਆਹ ਦੇਖੋ ਨੈਕ ਬੈਂਡ 250 ਰੁਪਏ ਤੋਂ ਸਟਾਰਟਿੰਗ ਆ, ਪੂਰਾ ਵਧੀਆ ਬੈਕਅਪ ਜੀ, ਇਦੋਂ ਉੱਤੇ 350। ਬਾਜ਼ਾਰ ਨਾਲੋਂ ਤੁਹਾਨੂੰ ਹਰ ਚੀਜ਼ 'ਚ ਰੇਟ ਘੱਟ ਮਿਲੂਗਾ।
ਇਹ ਬਲੂਟੁੱਥ ਵਾਲੇ ਹੁੰਦੇ ਨੇ?
ਹਾਂਜੀ ਹਾਂ।
ਆ ਚੈੱਕ ਕਰ ਲਓ ਬਾਈ, ਜਿਵੇਂ ਆਹ ਲਾ ਕੇ ਕਿਸੇ ਨੇ ਗਾਣੇ ਵਗੈਰਾ ਸੁਣਨੇ ਆ ਹਨਾ।
5-7 ਘੰਟੇ ਦਾ ਬੈਟਰੀ ਬੈਕਅਪ ਹੈ ਜੀ ਇਹਦਾ।
5-7 ਘੰਟਿਆਂ ਦਾ?
ਹਾਂਜੀ, ਹਾਂਜੀ।
ਹੋਰ ਕੀ ਕੀ ਚੀਜ਼ਾਂ ਨੂੰ ਦਿਖਾਓ।
ਹੋਰ ਆਪਣੇ ਕੋਲੇ ਕਵਰ ਦੇ ਵਿੱਚ ਬਾਈ ਦਿਖਾ ਦਿਓ, ਕਵਰ ਦੇ ਵਿੱਚ ਇੰਨੀ ਕੁ ਵੈਰਾਈਟੀ ਮਿਲ ਜੂ ਤੁਹਾਨੂੰ, ਬਰਨਾਲੇ ਵੀ ਨਹੀਂ ਉਹ ਵੈਰਾਈਟੀ ਮਿਲੂ ਜਿਹੜੀ ਆਪਣੇ ਕੋਲੇ ਮਿਲੂ। ਕਵਰ ਦੇ ਵਿੱਚ ਹੀ ਬਹੁਤ ਜ਼ਿਆਦਾ ਵੈਰਾਈਟੀ ਆ। ਤੁਹਾਨੂੰ ਇੱਕ ਵਾਰੀ ਜਿਹੜਾ ਬੰਦਾ ਆ ਗਿਆ, ਪੁਰਾਣੇ ਤੋਂ ਪੁਰਾਣਾ ਮਾਡਲ, ਨਵੇਂ ਤੋਂ ਨਵਾਂ ਮਾਡਲ ਸਾਡੇ ਕੋਲੋਂ ਲੈ ਕੇ ਜਾ ਸਕਦੇ ਹੋ। ਹਰ ਚੀਜ਼ ਦੇ ਵਿੱਚ ਤੁਹਾਨੂੰ ਤੁਹਾਡਾ ਫਾਇਦਾ ਕਰਾਂਗੇ, ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਹੀ ਚੀਜ਼ ਆਪਣੇ
ਜੇ ਕਿਸੇ ਨੇ ਫੋਟੋਆਂ ਵਗੈਰਾ ਬਣਾਉਣੀਆਂ ਹੋਣ ਆਪਣੀਆਂ, ਜਿਵੇਂ ਉਹ ਤੇ ਕਵਰ ਤੇ ਬਣ ਜਾਂਦੀਆਂ ਨੇ?
ਫੋਟੋ ਨਹੀਂ ਮਿਲਦੀ ਸਾਡੇ ਕੋਲ, ਜਿਹੜਾ ਪ੍ਰਿੰਟ ਹੁੰਦਾ ਉਹਦੀ ਕਟਿੰਗ ਕਰਕੇ ਲੈਮੀਨੇਸ਼ਨ ਕਰ ਦਿੰਦੇ ਆ।
ਅੱਛਾ, ਲੈਮੀਨੇਸ਼ਨ, ਯਾਨੀ ਕਿ ਪੱਕਾ ਤਸੱਲੀ।
ਯੂਵੀ ਗਲਾਸ ਲਾਉਣ ਦਾ ਸਪੈਸ਼ਲ ਮਸ਼ੀਨ ਆਪਣੇ ਕੋਲੇ ਹਰ ਚੀਜ਼ ਦੀ।
ਇੱਕ ਜਿਵੇਂ ਕਾਰਾਂ 'ਚ ਲੱਗਣ ਵਾਲੇ ਆ ਹੁੰਦੇ ਆ ਚਾਰਜ ਕਰਨ ਵਾਲੇ।
ਇਹ ਕਾਰ ਚਾਰਜਰ, ਜਿਵੇਂ ਬੰਦਾ ਕਹਿੰਦਾ ਮੇਰੇ ਕੋਲੇ ਆਈਫੋਨ ਲੱਖ ਰੁਪਏ ਦਾ ਵੀਰੇ, ਮੈਂ 100 200 ਵਾਲਾ ਨਹੀਂ ਲਾਉਣਾ, ਮੈਨੂੰ ਓਰੀਜਨਲ ਦੇ। ਇਹ ਉਹਦੇ ਵਾਸਤੇ ਮੰਗਵਾਇਆ ਜੀ, 6 ਮਹੀਨੇ ਗਾਰੰਟੀ।
ਕਿੰਨੇ ਦਾ? ਕਿੰਨੇ ਦਾ?
ਇਹ ਓਨਲੀ ਦੇ ਦਾਂਗੇ ਜੀ 650 ਰੁਪਏ ਦਾ ਸੈੱਟ ਜੀ।
ਆਈਫੋਨ ਤੋਂ ਯਾਨੀ ਕਿ ਫਾਸਟ ਚਾਰਜ ਕਰੂਗਾ?
ਨਾ ਕਰੇ ਵਾਪਸੀ ਹੈ ਜੀ।
ਬਾਈ, ਆਈਫੋਨ ਤੇ ਮੰਨ ਲਓ ਜਿਹੜਾ ਅਡਾਪਟਰ ਹੁੰਦਾ, ਇੰਨਾ ਛੇਤੀ ਉਹ ਵੀ ਨਹੀਂ ਚਾਰਜ ਕਰਦਾ ਜਿੰਨਾ ਛੇਤੀ ਇਹ
ਐਦਾਂ ਦੀ ਆਈਟਮਾਂ ਆਨਲਾਈਨ ਇਹ 2000 ਰੁਪਏ ਦਾ ਕਵਰ ਆ ਜੀ, ਆਪਣੇ ਕੋਲ ਓਨਲੀ 550 ਰੁਪਏ ਦਾ।
550।
ਗੁੱਤਾਂ ਦਾ ਕਵਰ 1700 ਰੁਪਏ ਦਾ, ਓਨਲੀ 350 ਰੁਪਏ ਦਾ।
ਜੇ ਕਿਸੇ ਨੇ ਵੀ ਇਹ ਸਮਾਨ ਖਰੀਦਣਾ ਬਾਈ ਜਾਂ ਘਰੇ ਬੈਠੇ ਨੇ ਆਨਲਾਈਨ ਮੰਗਵਾਉਣਾ ਗਾ, ਸਕਰੀਨ ਤੇ ਨੰਬਰ ਚੱਲ ਰਿਹਾ। ਧਨੌਲੇ ਬੱਸ ਸਟੈਂਡ ਦੇ ਕੋਲ ਤਰਨ ਟੈਲੀਕਾਮ ਦੇ ਨਾਮ ਤੇ ਬਾਈ ਉਹਨਾਂ ਦੀ ਦੁਕਾਨ ਆ ਤੇ ਇੱਕ ਪੇਜ ਦਾ ਸਕਰੀਨਸ਼ਾਟ ਪਾਇਆ ਹੈਗਾ। ਕੀ ਨਾਮ ਆ?
ਤਰੁਣ ਟੈਲੀਕਾਮ ਧਨੌਲਾ ਇੰਸਟਾਗ੍ਰਾਮ ਤੇ ਪੇਜ ਹੈ ਜੀ, ਉਹਨੂੰ ਫੋਲੋ ਕਰੋ, ਉਹਦੇ ਤੇ ਅਪਡੇਟ ਡੇਲੀ ਤੋਂ ਡੇਲੀ ਕਰਦੇ ਰਹਿੰਦੇ ਆ।
ਫੋਲੋ ਕਰਨ ਵਾਲਿਆਂ ਨੂੰ ਕੀ ਗਿਫਟ ਦੇਵੋਗੇ?
ਫੋਲੋ ਕਰਨ ਵਾਲਿਆਂ ਨੂੰ ਗਿਫਟ ਕੱਢਾਂਗੇ ਜੀ, ਜਿਵੇਂ ਮੂਹਰਲੇ ਪੰਜ ਬੰਦੇ ਹੋਣਗੇ ਉਹਨਾਂ ਨੂੰ ਏਅਰਪੋਡ ਗਿਫਟ ਕਰਾਂਗੇ ਜੀ, ਉਹਦੀ ਵੀਡੀਓ ਬਕਾਇਦਾ ਆਈਡੀ ਤੇ ਪਾਵਾਂਗੇ ਵੀ ਇਹਨਾਂ ਨੂੰ ਗਿਫਟ ਮਿਲਿਆ।
ਤੇ ਇੱਕ ਜਿਵੇਂ ਉਹ ਪਿਆ, ਮੱਖੀ ਮੱਛਰ ਨਾ ਪਵੇ ਅੱਖਾਂ 'ਚ ਮੋਟਰਸਾਈਕਲ ਚਲਾਉਣ ਵਾਲਾ।
ਓਨਲੀ 250 ਰੁਪਏ ਦਾ ਜੀ ਇਹ।
ਖੋਲ ਕੇ ਦਿਖਾਓ ਬਾਈ। ਆਹ ਚੀਜ਼ ਬਾਈ ਸਿਰਫ ਸਿਰਫ 250 ਰੁਪਏ ਦੀ।
ਹਾਂਜੀ ਹਾਂਜੀ।
ਆਨਲਾਈਨ ਭੇਜ ਦੋਗੇ?
ਹਾਂਜੀ ਹਾਂ, ਭੇਜ ਦਾਂਗੇ।
ਆਨਲਾਈਨ ਕਿੰਨੇ ਦਾ ਦੇਵੋਗੇ?
ਆਨਲਾਈਨ ਜੀ ਵਿਦ ਡਿਲੀਵਰੀ ਦੇ ਦਾਂਗੇ 250 ਚ।
250 ਰੁਪਏ ਚ ਵਿਦ ਡਿਲੀਵਰੀ ਆ, ਚੈੱਕ ਕਰ ਲਓ ਬਾਈ, ਨਾ ਮੱਖੀ ਪਵੇ, ਨਾ ਮੱਛਰ ਪਵੇ, ਨਾ ਰੇਤਾ ਪਵੇ।
ਚਾਰਜਰ, ਡਾਟਾ ਕੇਬਲ ਹੋਰ ਡਾਟਾ ਕੇਬਲ 30 ਰੁਪਏ ਤੋਂ ਸਟਾਰਟਿੰਗ ਆ, ਵਧੀਆ ਫਾਸਟ ਵਾਲੀ ਲੈਣੀ ਆ 100 ਰੁਪਏ ਦੀ, ਉਦੋਂ ਥੱਲੇ 80 ਰੁਪਏ ਦੀ, ਉੱਪਰ 150 ਰੁਪਏ ਦੀ। ਤੁਹਾਨੂੰ ਉਰੇ ਆ ਕੇ ਤੁਹਾਡਾ ਹਰ ਚੀਜ਼ ਦਾ ਹੱਲ ਹੋਊਗਾ, ਜਿਹੜੀ ਚੀਜ਼ ਦਾ ਕਿਤੇ ਵੀ ਨਹੀਂ ਹੁੰਦਾ।
ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।